ਮੈਂ Avtar Singh sahota, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ। ਮਾਣਯੋਗ ਮੁੱਖ ਮੰਤਰੀ ਜੀ, ਅਸੀਂ ਤੁਹਾਨੂੰ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰਾਂ ਰਾਹੀਂ ਮੰਗ ਪੱਤਰ ਕਾਫੀ ਗਿਣਤੀ ਵਿੱਚ ਤੁਹਾਨੂੰ ਪਰਸਨਲੀ ਵੀ ਭੇਜ ਚੁੱਕੇ ਹਾਂ ਕਿ ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਪੰਜਾਬ ਦੇ ਬੇਜ਼ਮੀਨੇ ਕਿਰਤੀ ਲੋਕਾਂ ਨੂੰ ਪੰਜਾਬ ਦੇ ਵਿੱਚ ਜੋ ਸਰਪਲਸ ਜ਼ਮੀਨ ਹੈ, ਇਸ ਉੱਨੀ ਸੌ ਬਹੱਤਰ ਦੇ ਐਕਟ ਦੇ ਅਨੁਸਾਰ ਉਹਨਾਂ ਦੇ ਹੱਕਦਾਰ ਬਣਾਓ, ਤਾਂ ਜੋ ਇਹ ਲੋਕ ਵੀ ਮਹਿਸੂਸ ਕਰ ਸਕਣ ਕਿ ਜੇ ਅਸੀਂ ਬਦਲਾਅ ਦੀ ਭਾਵਨਾ ਨਾਲ ਸਰਕਾਰ ਇਹ ਲਿਆਂਦੀ ਸੀ ਤਾਂ ਅੱਜ ਇਹ ਸਰਕਾਰ ਨੇ ਸਾਡੇ ਹੱਕਾਂ ਦੀ ਰਾਖੀ ਕੀਤੀ ਹੈ। ਦੂਜੇ ਪਾਸੇ ਪੰਜਾਬ ਦੇ ਵਿੱਚ ਜਾਅਲੀ ਸਰਟੀਫਿਕੇਟ ਜਿਹੜੇ ਲੋਕ ਐਸਸੀ, ਬੀਸੀ, ਅੰਗਹੀਨ, ਈਡਬਲਯੂਐਸ ਦੇ ਐਸੇ ਸਰਟੀਫਿਕੇਟ ਬਣਾ ਕੇ ਵਿੰਗੇ ਟੇਢੇ ਢੰਗ ਨਾਲ ਸਰਕਾਰੀ ਨੌਕਰੀਆਂ ਦਾ ਆਨੰਦ ਮਾਣ ਰਹੇ ਹੈ ਔਰ ਰਾਜਸੀ ਸਫਾਂ ਦੇ ਵਿੱਚ ਲਾਭ ਲੈ ਰਹੇ ਹੈ, ਉਹਨਾਂ ਲੋਕਾਂ ਨੂੰ ਵੀ ਨੱਥ ਪਾਓ। ਤੁਹਾਡਾ ਹੀ ਸਾਥੀ ਇੱਕ ਕਰਮਜੀਤ ਅਨਮੋਲ ਆ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦੇ ਵਿੱਚ ਫਰੀਦਕੋਟ ਤੋਂ ਜਾਅਲੀ ਸਰਟੀਫਿਕੇਟ ਐਸਸੀ ਦਾ ਬਣਾ ਕੇ ਇਲੈਕਸ਼ਨ ਲੜਿਆ। ਔਰ ਇਹਨਾਂ ਲੋਕਾਂ ਨੂੰ ਇਹ ਕੋਈ ਅੱਜ ਦਾ ਵਰਤਾਰਾ ਨਹੀਂ ਚੱਲਿਆ ਆਉਂਦਾ, ਇਹ ਲੋਕ ਪਿਛਲੇ ਚਾਲੀ ਪੰਤਾਲੀ ਸਾਲ ਤੋਂ ਇਸੇ ਤਰ੍ਹਾਂ ਇਹ ਸਾਰਾ ਕੁਝ ਠੱਗੀ ਠੋਰਾ ਮਾਰ ਰਹੇ ਹੈ। ਔਰ ਜੇ ਕੋਈ ਇਹ ਪਰਿਵਾਰ ਦਾ ਇੱਕ ਬੰਦਾ ਇਹ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀ ਲੈ ਲੈਂਦਾ ਤਾਂ ਉਹ ਪੀੜ੍ਹੀ ਦਰ ਪੀੜ੍ਹੀ ਫਿਰ ਅੱਗੇ ਆਪਦੇ ਨਿਆਣਿਆਂ ਦੇ ਵੀ ਬਣਾਉਂਦਾ। ਸੋ ਤੁਹਾਨੂੰ ਬੇਨਤੀ ਹੈ, ਪੰਜਾਬ ਦੇ ਲੋਕਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਜਿੱਥੇ ਕਿਤੇ ਇਹੋ ਜਿਹੀ ਘਟਨਾ ਹੁੰਦੀ ਹੈ, ਤੁਹਾਡੇ ਧਿਆਨ ਚ ਆਉਂਦਾ ਹੈ ਕਿ ਕੋਈ ਪਰਿਵਾਰ ਜਾਅਲੀ ਸਰਟੀਫਿਕੇਟ ਬਣਾ ਕੇ ਕੋਈ ਸਰਕਾਰੀ ਨੌਕਰੀ ਜਾਂ ਕੋਈ ਸਰਕਾਰੀ ਸਰਕਾਰ ਤੋਂ ਲਾਭ ਲੈ ਰਿਹਾ ਹੈ, ਉਹ ਸਾਡੇ ਇਸ ਮੋਰਚੇ ਵੱਲ ਸਾਨੂੰ ਜ਼ਰੂਰ ਸੂਚਿਤ ਕਰੇ, ਕਿਉਂਕਿ ਇਹ ਮੋਰਚਾ ਦੋ ਹਜ਼ਾਰ ਤੇਈ ਤੋਂ ਲਗਾਤਾਰ ਸੰਘਰਸ਼ ਕਰ ਰਹੇ ਹਾਂ ਅਸੀਂ। ਇਸ ਮੋਰਚੇ ਤੇ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਮੋਹਾਲੀ ਵਿਖੇ ਲੱਗਾ ਹੋਇਆ, ਅੱਜ ਸੱਤ ਫੇਸ ਦੀਆਂ ਲਾਈਟਾਂ ਤੇ ਵੀ ਚੱਲ ਰਿਹਾ ਹੈ। ਸੋ ਪੰਜਾਬ ਵਾਸੀਓ, ਇਹ ਲੁੱਟਾਂ ਖੋਹਾਂ ਤੋਂ ਬਚਣ ਵਾਸਤੇ ਅਸੀਂ ਵਾਰ-ਵਾਰ ਮਾਣਯੋਗ ਮੁੱਖ ਮੰਤਰੀ ਜੀ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਨਾਂ ਜਾਅਲੀ ਸਰਟੀਫਿਕੇਟ ਧਾਰਕਾਂ ਤੇ ਨੱਥ ਪਾਈ ਜਾਵੇ ਔਰ ਇਹ ਸਰਟੀਫਿਕੇਟ ਬਣਾਉਣ ਦੇ ਵਿੱਚ ਵੀ ਨਿਯਮਾਂ ਨੂੰ ਸੋਧ ਕੀਤੀ ਜਾਵੇ। ਪਟਵਾਰੀ ਸਾਹਿਬ ਜਾਂ ਕਾਨੂੰਗੋ ਸਾਹਿਬ, ਤਹਿਸੀਲਦਾਰ ਸਾਹਿਬ, ਜਿਹੜੇ ਵੀ ਜ਼ਿੰਮੇਵਾਰ ਬੰਦੇ ਐ, ਭਲਾ ਉਹ ਨੰਬਰਦਾਰ ਹੋਵੇ, ਉਹਨਾਂ ਦੀ ਵੀ ਜਿਹੜੀ ਹੈ ਉਹਨਾਂ ਨੂੰ ਸੁਚੇਤ ਕਰੋ ਕਿ ਜੇ ਕਿਸੇ ਦੀ ਉਹ ਅਗਵਾਈ ਪਾਉਂਦੇ ਐ। ਦੇਖਣ ਚ ਆਇਆ ਕਿ ਪ੍ਰਵਾਸੀ ਜਿਹੜੇ ਐ ਪੰਜਾਬੀ, ਉਹ ਵੀ ਪੰਜਾਬ ਦੀਆਂ ਉਨਤਾਲੀ ਸ਼ਡਿਊਲਡ ਕਾਸਟ ਜਾਤਾਂ ਵਿੱਚੋਂ ਕਿਸੇ ਇੱਕ ਜਾਤ ਦਾ ਪੰਜਾਬ 'ਚ ਧੜਾ ਧੜ ਸਰਟੀਫਿਕੇਟ ਬਣਾ ਰਹੇ ਐ। ਸੋ ਇਹਨਾਂ ਇਹ ਜੋ ਸਾਡੇ ਸਮਾਜ ਨਾਲ, ਵਿਸ਼ੇਸ਼ ਕਰਕੇ ਬੇਜ਼ਮੀਨੇ ਕਿਰਤੀ ਲੋਕ ਆ, ਜਿਹੜੇ ਸ਼ਡਿਊਲਡ ਕਾਸਟ ਲੋਕ ਆ, ਪੰਜਾਬੀਆਂ ਨਾਲ ਜੋ ਧੱਕਾ ਹੋ ਰਿਹਾ, ਠੱਗੀ ਠੋਰਾ ਵੱਜ ਰਿਹਾ, ਇੱਧਰ ਵੀ ਧਿਆਨ ਦਿਓ, ਕਿਉਂਕਿ ਪੰਜਾਬ ਦੇ ਵਿੱਚ ਰਾਜਾ ਮਹਾਰਾਜਿਆਂ ਦੀ ਹਜ਼ਾਰਾਂ ਏਕੜ ਜ਼ਮੀਨ ਪਈ ਹੈ। ਪਰਲ ਕੰਪਨੀ ਦੀ ਬਠਿੰਡਾ ਵਿਖੇ, ਹੋਰ ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ ਜ਼ਮੀਨ ਪਈ ਹੈ, ਜਿਨ੍ਹਾਂ ਲੋਕਾਂ ਨੇ ਇਨਵੈਸਟਮੈਂਟ ਕੀਤੀ ਸੀ ਆਪਣਾ ਪੈਸਾ ਵਾਧਾ ਕਰਨ ਵਾਸਤੇ, ਉਹਨਾਂ ਲੋਕਾਂ ਦੇ ਪੈਸੇ ਵੀ ਮੁੜਾਓ ਤੇ ਉਹ ਜਿਹੜੀ ਬੇਆਬਾਦ ਜ਼ਮੀਨ ਹੈ ਉਹਦੇ ਤੇ ਕੋਈ ਵੱਖਰੇ ਕਿਸਮ ਦੇ ਪ੍ਰੋਜੈਕਟ ਲਿਆਓ। ਜੇ ਤੁਸੀਂ ਇੱਥੇ ਕਹਿੰਦੇ ਆ ਕਿ ਅਸੀਂ ਕਲੋਨੀਆਂ ਬਣਾਉਣੀਆਂ ਜਾਂ ਕੋਈ ਫਲੈਟ ਬਣਾਉਣੇ ਆ, ਤਾਂ ਇਹ ਜਿਹੜੀ ਬੇਆਬਾਦ ਜ਼ਮੀਨ ਹੈ ਇਹਨਾਂ ਤੇ ਨਿਯਮਾਂ ਅਨੁਸਾਰ ਫਲੈਟ ਬਣਾ ਕੇ ਆਮ ਲੋਕਾਂ ਨੂੰ ਘੱਟ ਰੇਟਾਂ ਤੇ ਉੱਥੇ ਰਹਿਣ ਲਈ ਫਲੈਟ ਦਿਓ।